ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਧੌਲੇ ਤੋਂ ਕਵਰ ਕਰ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਬਾਈ, ਸਤਿ ਸ੍ਰੀ ਅਕਾਲ।
ਅਸੀਂ 9872753610 ਬਾਈ।
ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ? 9872753610।
ਹਾਂਜੀ ਬਾਈ।
ਜਿਹੜੀ ਵੀਰੇ ਆਪਾਂ ਸਕਰੀਨ ਤੇ ਵਹਿੜ ਦੇਖੀ ਨੇ, ਕੈ ਦਿਨਾਂ ਦਾ ਸੂਆ ਇਹਦਾ?
ਇਹਦਾ ਬਾਈ 3 ਦਿਨਾਂ ਦੀ ਸੂਈ ਆ।
3 ਦਿਨਾਂ ਦੀ ਸੂਈ ਆ। ਮਾਂਗਰ ਬੱਚਾ ਕੀ ਹੈ?
ਵੱਛੀ ਆ ਬਾਈ, ਵੱਛੀ।
ਮਾਂਗਰ ਬੱਚੀ ਤੇ ਪਹਿਲੇ ਸੂਏ ਆਪਣੀ ਚੋਈ ਹੋਈ ਹੈ?
ਹਾਂ ਬਾਈ, ਘਰ ਦੀ ਵੱਛੀ ਆ ਆਪਣੀ।
ਘਰ ਦੀ ਆਪਣੇ। ਤੇ ਪਹਿਲੇ ਸੂਏ ਕਿੰਨਾ ਦੁੱਧ ਚੋਇਆ?
17 ਕਿਲੋ ਦੁੱਧ ਦਿੱਤਾ ਬਾਈ।
ਪਹਿਲੇ ਸੂਏ 17 ਕਿਲੋ ਦੁੱਧ ਚੋਇਆ ਤੇ ਹੁਣ ਕਿੰਨੀ ਕੁ ਬੋਲੀ ਹਾਜ਼ਰ ਹੈ?
ਹਾਂ, ਹੁਣ ਬਾਈ 13 ਕਿਲੋ ਜਮਾ ਤਿਆਰ ਆ ਦੁੱਧ।
ਦੋਸਤੋ, 13 ਕਿਲੋ ਬੋਲੀ ਤੋਂ ਸਟਾਰਟਿੰਗ ਕੀਤੀ ਆ, ਦੁੱਧ ਮੰਨ ਲਿਓ, ਬੋਲੀ ਮੰਨ ਲਿਓ। 3 ਦਿਨਾਂ ਦੀ ਸੂਈ ਆ, ਮਾਂਗਰ ਬੱਸੀ ਆ ਤੇ ਨਾੜੂਆ ਨਾਲ ਆ, ਕੋਈ 7 ਦਿਨਾਂ ਦੀ ਨਹੀਂ, ਕੋਈ 8 ਦਿਨਾਂ ਦੀ ਨਹੀਂ। ਦੋਸਤੋ, ਚੰਗਾ ਫੇਸ ਕੁਆਲਿਟੀ, ਸਾਈਨਿੰਗ ਸਕੋਰ ਵੀ ਵਹਿੜ ਦਾ ਚੰਗਾ ਹੈਗਾ, ਫਿੱਕੀ ਫਿੱਕੀ ਹੈ ਜ਼ਰੂਰ। ਬਾਕੀ ਥਣ ਹਵਾਨੇ ਵਾਲਾ ਸਿਸਟਮ ਤਾਂ ਤੁਸੀਂ ਇਦਾਂ ਕਹਿ ਸਕਦੇ ਹੋ ਜਿਵੇਂ ਫੋਰਨ ਵਾਲੀਆਂ ਗਾਵਾਂ ਦੇ ਨਹੀਂ ਹੁੰਦਾ ਥਣ ਹਵਾਨਾ, ਉਸ ਤਰ੍ਹਾਂ ਦਾ ਥਣ ਹਵਾਨਾ। ਤੇ ਚਵਾਈ ਦੀ ਵੀਰੇ ਹਰਦੀਪ ਪੋਲੀ ਹੈ?
ਹਾਂ ਬਾਈ, ਪੂਰੀ ਪੋਲੀ, ਕੋਈ ਮਰਜ਼ੀ ਚੋਈ ਜਾਵੇ
ਚਵਾਈ ਦੀ ਹੈਗੀ ਆ ਦੋਸਤੋ ਪੋਲੀ। ਵੀਰੇ ਖੋਲ ਕੇ ਦਵਾ ਦੇ ਗੇੜਾ, ਆਪਾਂ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜਰੂਰ ਕੰਟੈਕਟ ਕਰ ਲਓ। ਦੋਸਤੋ, ਬਿਲਕੁਲ ਜੈਨੂਅਨ ਗੱਲ ਕਹੀ ਹੈ ਵੀਰ ਕਹਿੰਦਾ, ਕਹਿਣ ਨੂੰ ਆਪਾਂ ਪਹਿਲਾ ਸੂਆ ਕਹਿ ਦਈਏ ਤਾਂ ਵੀ ਚੱਲ ਜੂ, ਪਰ ਜਿਹੇ ਜੀ ਹੈਗੀ ਆ ਉਹੋ ਜੀ ਡਿਟੇਲ ਦੇਵਾਂਗੇ। ਪਹਿਲੇ ਸੂਏ 17 ਕਿਲੋ ਦੁੱਧ ਵੀਰ ਕਹਿੰਦਾ ਵੀ ਆਪਣਾ ਚੋਇਆ ਹੋਇਆਗਾ, ਦੂਜੇ ਸੂਏ ਹੁਣ 13 ਕਿਲੋ 3 ਦਿਨਾਂ ਦੀ ਸੂਈ ਥੱਲੇ ਦੁੱਧ ਹਾਜ਼ਰ ਹੈ। ਨਿਖੜਵਾਂ ਥਣ ਮੁੱਠੀ ਵਾਲਾ ਤੇ ਕੰਪੈਕਟ ਹਵਾਨਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਰਦੀਪ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋ। ਦੂਜਾ ਸੂਆ ਵਹਿੜ ਸੂਈ ਹੈ 3 ਦਿਨਾਂ ਦੀ। ਮੋਬਾਈਲ ਨੰਬਰ 98727 51852। ਹਰਦੀਪ, ਸੀਲਾ ਲੇਵੇ ਲੂਵੇ ਦੇ ਹੱਥ ਫੇਰ ਕੇ ਦਿਖਾ ਦੇ ਜੇ ਕਿਸੇ ਮੇਰੇ ਵੀਰ ਨੇ।
ਬਾਈ, ਜਮਾ ਠੰਡੀ ਬਰਫ ਵਰਗੀ, ਆਪਣੇ ਤਾਂ ਬੁੜੀਆਂ ਹੀ ਸਾਂਭਦੀਆਂ ਬਾਈ ਇਹ।
ਦੋਸਤੋ, ਵੀਰ ਕਹਿੰਦਾ ਆਪਣੇ ਸਾਹਮਣੀਆਂ ਨੇ ਬੁੜੀਆਂ, ਠੰਡੀ ਸੀਲ ਬਰਫ ਵਰਗੀ।
ਹਾਂ, ਹੁਣ ਥੋੜੀ ਬਰਫ।
ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਆ, ਬੇਝਿਜਕ ਹੋ ਕੇ ਮੰਗਾ ਲਿਓ, ਫੁੱਲ ਗਾਰੰਟੀ ਹੋਊ ਵੀਰ ਦੀ। ਜੇਰ ਜੂਰ ਪਈ ਹੋਈ ਆ ਪ੍ਰੋਪਰ?
ਹਾਂ ਬਾਈ, ਜਮਾ ਸਾਰਾ ਕੁਝ
ਦੋਸਤੋ, ਜੇਰ ਜੂਰ ਪਈ ਹੋਈ ਆ ਵਹਿੜ ਦਾ, ਦਰਮਿਆਨਾ ਮੀਡੀਅਮ ਸਾਈਜ਼ ਚ ਕੱਦ ਆ, ਕੋਈ ਵੱਡਾ ਨਹੀਂ, ਕੋਈ ਆਪਾਂ ਗੱਪ ਨਹੀਂ ਮਾਰਨਾ, ਕੋਈ ਛੜੱਪ ਨਹੀਂ। ਤੇ ਚਵਾਈ ਦੀ ਓਕੇ ਤੇ ਬੱਸੀ ਲਾ ਕੇ ਧਾਰਾਂ ਮਾਰ ਕੇ ਦਿਖਾ ਦੇ।
ਜਮਾ ਬਾਈ ਓਕੇ।
ਤੇ ਰੇਟ ਕੀ ਹੋਊਗਾ ਪਹਿਲਾਂ ਐਂ ਦੱਸ ਦੇ,
ਰੇਟ ਬਾਈ 55,000 ਰੁਪਈਆ, ਲੈਣ ਦੇਣ ਵਾਲਾ ਬਾਈ ਮੌਕੇ ਤੇ ਕਰ ਲਾਂਗੇ, ਕੋਈ ਗੱਲ।
ਲੈਣ ਦੇਣ ਵਾਲਾ ਸਿਸਟਮ ਜਮਾ। ਦੋਸਤੋ, 55,000 ਵੀਰ ਨੇ ਡਿਮਾਂਡ ਕੀਤੀ ਆ, ਕੋਈ 65 ਨਹੀਂ, ਕੋਈ 70 ਨਹੀਂ। ਜੇ ਫਾਰਮ ਚੋਂ ਇਦਾਂ ਦੀ ਵਹਿੜ ਲਵਾਂਗੇ ਤਾਂ ਆਪਾਂ ਨੂੰ ਤੁਹਾਨੂੰ ਆਪ ਨੂੰ ਹੀ ਪਤਾ ਹੈਗਾ, 65-70 ਹਜ਼ਾਰ ਤੋਂ ਘੱਟ ਪਲੂਣ ਵਹਿੜ ਨਹੀਂ ਦਿੰਦੇ। ਵੀਰ ਤੋਂ ਦੂਜਾ ਸੂਆ ਤਾਜੀ ਸੂਈ ਵਹਿੜ ਲੈ ਕੇ ਦੇ ਰਹੇ ਹਾਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈਗੀ ਤਾਂ ਵੀਰ ਹਰਦੀਪ ਨਾਲ ਜਰੂਰ ਕੰਟੈਕਟ ਕਰ ਲਿਓ। ਮੋਬਾਈਲ ਨੰਬਰ 9872753610। ਛੱਡ ਵੀਰੇ ਬੱਸੀ, ਧਾਰਾਂ ਮਾਰ ਕੇ ਦਿਖਾ ਦਈਏ ਆਪਾਂ। ਸਕਦੇ ਦੋਸਤੋ, ਬੱਸੀ ਪ੍ਰੋਪਰ ਤੁਹਾਨੂੰ ਆਪਾਂ ਚੁੰਗਦੀ ਦਿਖਾਤੀ ਤੇ ਦੁੱਧ 13 ਕਿਲੋ ਵੀਰ ਕਹਿੰਦਾ ਵੀ ਹਾਜ਼ਰ ਆ, ਸੀਲ ਠੰਡੀ, ਨਿਆਉਣਾ ਪਾਉਣਾ ਹੋਇਆ ਪਾ ਸਕਦੇ ਹੋ, ਨਹੀਂ ਪਾਉਣਾ ਹੋਇਆ ਨਾ ਪਾ ਸਕਦੇ ਹੋ। ਲੋਕੇਸ਼ਨ ਆਪਾਂ ਵੀਰ ਦੀ ਦੱਸ ਦਿੰਦੇ ਆ, ਧੌਲਾ ਪਿੰਡ ਆ ਵੀਰ ਦਾ, ਡਿਸਟ੍ਰਿਕਟ ਹੈਗਾ ਬਰਨਾਲਾ। ਧੌਲੇ ਤੋਂ ਜਦੋਂ ਕਾਨੇ ਵਾਲੀ ਸਾਈਡ ਨੂੰ ਸੜਕ ਚੜਾਂਗੇ, ਅੱਡੇ ਦੇ ਉੱਤੇ ਵੀਰ ਦਾ ਘਰ ਹੈਗਾ। ਜੇ ਕਿਸੇ ਮੇਰੇ ਵੀਰ ਨੇ ਘਰੇ ਆ ਕੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਚੋਣੀ ਹੈ ਤਾਂ ਵੀਰ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਲਿਜਾ ਸਕਦੇ ਹੋਗੇ। ਦੋਸਤੋ, ਵੀਰ ਨੇ ਜੈਨੂਇਨ ਜਾਂ ਦੁੱਧ ਦੱਸਿਆ 13 ਕਿਲੋ ਬੈੜ ਨੂੰ ਦੁੱਧ, 3 ਦਿਨਾਂ ਦੀ ਸੂਈ ਥੱਲੇ ਕੋਈ ਕੋਈ ਬਾਲਾ ਨਹੀਂ, ਕਿਉਂਕਿ ਹਵਾਨਾ ਦੇਖ ਸਕਦੇ ਹੋ ਦੋਸਤੋ, ਨੇੜੇ ਤੋਂ ਚੈੱਕ ਕਰ ਲਓ, ਬਿਲਕੁਲ ਐਨ ਫੌਰਨ ਵਾਲਾ ਹਵਾਨਾ। ਚਵਾਈ ਦੇਖ ਲਓ ਦੋਸਤੋ, ਬਿਲਕੁਲ ਐਨ ਪੋਲੀ ਚਵਾਈ ਹੈਗੀ, ਮੁੱਠੀ ਵਾਲਾ ਨਿਖੜਵਾ ਥਣ ਆ, ਕੋਈ ਛੋਟੇ ਨਹੀਂ ਹੈਗੇ। ਜੇ ਕਿਸੇ ਮੇਰੇ ਵੀਰ ਨੇ ਮਸ਼ੀਨ ਵਾਲੇ ਲੈਣੀ ਆ ਤਾਂ ਉਹ ਵੀ ਲੈ ਸਕਦਾ। ਬੱਬੂ ਵੀਰੇ, ਮਗਰਲਿਆਂ ਚ ਵੀ ਮਾਰ ਦੇ ਧਾਰਾਂ। ਦੋਸਤੋ, ਚਵਾਈ ਚ ਕਰਾਉਂਦੀ ਆ ਗੱਲਾਂ। ਤੇ ਜੇ ਕਿਸੇ ਮੇਰੇ ਵੀਰ ਨੇ ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਵਹਿੜ ਲੈਣੀ ਆ ਤਾਂ ਵੀਰ ਹਰਦੀਪ ਨਾਲ ਜਰੂਰ ਕੰਟੈਕਟ ਕਰ ਲਓ ਦੋਸਤੋ। ਮਗਰ ਮੂਹਰੇ ਪਿੱਛੇ ਜਿੱਥੇ ਮਰਜ਼ੀ ਬਹਿ ਕੇ ਚੋ ਲਿਓ, ਲੱਤ ਚੱਕਣ ਵਾਲਾ ਤਾਂ ਸਿਸਟਮ ਹੀ ਨਹੀਂ ਹੈਗਾ ਵਹਿੜ ਦਾ, ਕਿਉਂਕਿ ਸੀਲ ਬਰੀਡ ਵਾਲੀ ਵਹਿੜ ਦੀਆਂ ਨਿਸ਼ਾਨੀਆਂ ਹੀ ਇਹ ਹੁੰਦੀਆਂ ਨੇਗੀਆਂ। ਮੂਹਰੇ ਮਗਰ ਜਿੱਦਾਂ ਮਰਜ਼ੀ ਬਹਿ ਕੇ ਚੋਈ ਜਾਓ। ਲੈਣ ਦੇਣ ਵਾਲਾ ਰੇਟ 55 ਮੰਗਿਆ ਵੀਰ ਨੇ, ਮਾਣ ਤਾਣ ਖੁੱਲਾ ਹੋਊਗਾ ਦੋਸਤੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।